ਪਾਵਰਕੌਮ ਦੀ ਆਊਟਸੋਰਸਡ ਟੈਕਨੀਕਲ ਅਫਸਰ ਵਰਕਰ ਯੂਨੀਅਨ ਨੇ ਬਿਜਲੀ ਮੰਤਰੀ ਹਰਭਜਨ ਸਿੰਘ ਦੀ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ। ਨਿਊ ਅੰਮ੍ਰਿਤਸਰ ਵਿਖੇ ਬਿਜਲੀ ਮੰਤਰੀ ਦੀ ਰਿਹਾਇਸ਼ ਦੇ ਬਾਹਰ ਸਵੇਰੇ 10 ਵਜੇ ਧਰਨਾ ਲਗਾਇਆ ਗਿਆ। 10 ਫਰਵਰੀ ਨੂੰ ਪਟਿਆਲਾ ਵਿਖੇ ਮੀਟਿੰਗ ਦੇ ਭਰੋਸੇ ਤੋਂ ਬਾਅਦ ਚੁੱਕ ਲਿਆ ਗਿਆ ਸੀ ਇਹ ਧਰਨਾ। ਬਿਜਲੀ ਮੰਤਰੀ ਹਰਭਜਨ ਸਿੰਘ ਨੇ ਐਸੋਸੀਏਸ਼ਨ ਦਾ ਮੰਗ ਪੱਤਰ ਲਿਆ ਅਤੇ ਉਹਨਾਂ ਨੂੰ ਹੜਤਾਲ ਖਤਮ ਕਰਕੇ ਡਿਊਟੀ ਤੇ ਵਾਪਸ ਆਉਣ ਲਈ ਕਿਹਾ। ਯੂਨੀਅਨ ਦੇ ਪੰਜਾਬ ਪ੍ਰਧਾਨ ਸਿਮਰਨਜੀਤ ਸਿੰਘ ਨੇ ਕਿਹਾ ਕਿ ਪਾਵਰਕੌਮ ਨੇ ਨੋਡਲ ਸ਼ਿਕਾਇਤ ਕੇਂਦਰ, ਸੁਵਿਧਾ ਕੇਂਦਰ ਸਮੇਤ ਕਈ ਕੰਮ ਠੇਕੇ ਦਿੱਤੇ ਹੋਏ ਹਨ। ਉਸ ਨੇ ਦੋਸ਼ ਲਗਾਇਆ ਕਿ ਕੰਪਨੀ ਨੇ ਉਸ ਨਾਲ ਪਿਛਲੇ ਕਈ ਸਾਲਾਂ ਤੋਂ EPF ਅਤੇ ਤਨਖਾਹ ਦੇ ਵਿੱਚ ਘਪਲਾ ਕੀਤਾ ਹੈ। ਇਸ ਮਾਮਲੇ ਸੰਬੰਧੀ ਪਾਵਰਕੌਮ ਮੈਨੇਜਮੈਂਟ ਸਮੇਤ ਕਈ ਸਰਕਾਰ ਨੂੰ ਕਈ ਪੱਤਰ ਵੀ ਲਿਖੇ ਜਾ ਚੁੱਕੇ ਹਨ, ਜਿਸ ਦੀ ਜਾਂਚ ਪਾਵਰਕੌਮ ਅਤੇ ਸਰਕਾਰ ਦੇ ਵੱਲੋਂ ਅਜੇ ਤੱਕ ਕੀਤੀ ਨਹੀਂ ਗਈ। ਕਈ ਮੁਲਾਜ਼ਮਾਂ ਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਗਿਆ ਹੈ ਅਤੇ ਉਸਦੇ ਸਾਥੀਆਂ ਨੂੰ ਬਹਾਲ ਕਰਨ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਗਈ ਹੈ, ਜਦੋਂ ਕਿ ਹੜਤਾਲ ਤੇ ਗਏ ਮੁਲਾਜ਼ਮਾਂ ਦੇ ਖਿਲਾਫ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ ਨੂੰ ਤੁਰੰਤ ਬੰਦ ਕੀਤਾ ਜਾਵੇ, ਇਹ ਵੀ ਉਹਨਾਂ ਵੱਲੋਂ ਕਿਹਾ ਗਿਆ ਹੈ। ਉਹਨਾਂ ਨੇ ਕਿਹਾ ਕਿ ਹੜਤਾਲੀ ਮੁਲਾਜ਼ਮਾਂ ਦੀ ਗੈਰ ਹਾਜ਼ਰੀ ਨਾ ਲਗਾਈ ਜਾਵੇ। ਅੰਤ ਵਿੱਚ ਬਿਜਲੀ ਮੰਤਰੀ ਵੱਲੋਂ ਭਰੋਸਾ ਦੇ ਕੇ ਇਹਨਾਂ ਦੇ ਧਰਨੇ ਨੂੰ ਸ਼ਾਂਤ ਕੀਤਾ ਗਿਆ। ਇਸ ਮੌਕੇ ਤੇ ਹਰਪ੍ਰੀਤ ਸਿੰਘ, ਸੁਪਿੰਦਰ ਸਿੰਘ, ਕੁਲਜੀਤ ਸਿੰਘ, ਅਮਿਤ ਕੁਮਾਰ, ਅਮਨਦੀਪ ਸਿੰਘ ਖਾਸ ਤੌਰ ਤੇ ਵਿਸ਼ੇਸ਼ ਹਾਜ਼ਰ ਰਹੇ।
ਹਾਂਜੀ, ਕਿਹੜੇ ਮਹਿਕਮੇ ਤੋਂ?
ਬਿਜਲੀ ਬੋਰਡ ਵਿੱਚ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆਊਟਸੋਰਸ ਦੇ ਜ਼ਰੀਏ ਹੈਗੇ, ਟੈਲੀ ਪਰਫਾਰਮੈਂਸ ਕੰਪਨੀ ਦੇ ਥਰੂ ਆਏ ਹੋਏ ਹਾਂ ਜੀ ਅਸੀਂ ਇੱਥੇ।
ਜੀ।
ਤੇ ਸਰ, ਅਸੀਂ ਇੱਥੇ ਆਪਣੀਆਂ ਮੰਗਾਂ ਲੈ ਕੇ ਬੈਠੇ ਹੋਏ ਹਾਂ। ਇੱਕ ਤਾਂ ਜਿਹੜੇ ਸਾਡੇ ਸਾਹਿਲ ਵੀਰ ਨੂੰ ਬਿਨਾਂ ਮਤਲਬ ਤੋਂ ਬਾਹਰ ਕੱਢਿਆ, ਮਤਲਬ ਕੋਈ ਰੀਜ਼ਨ ਤੋਂ ਬਿਨਾਂ, ਤਾਂ ਉਹਨੂੰ ਰੀਜ਼ਾਈਨ ਕਰਾਉਣ ਵਾਸਤੇ ਤੇ ਉੱਥੇ ਹੀ ਉਸੇ ਜਗ੍ਹਾ ਤੇ। ਤੇ ਬਾਕੀ ਜਿਹੜਾ ਸਾਡੇ EPF ਵਿੱਚ ਘੁਟਾਲੇ ਹੋਏ ਆ, ਸਾਨੂੰ ਏਰੀਅਰਸ ਨਹੀਂ ਪਾਇਆ ਗਿਆ, ਸਾਡਾ ਮਤਲਬ ਪੂਰਾ ਮਿਹਨਤਾਨਾ ਨਹੀਂ ਦਿੱਤਾ ਜਾਂਦਾ। ਜਿਵੇਂ ਅਸੀਂ ਵੀ ਬਰਾਬਰ ਕੰਮ ਕਰਦੇ ਹਾਂ ਸਵੇਰ 9 ਤੋਂ 5 ਵਜੇ ਤੱਕ, ਤੇ ਸਾਨੂੰ ਉਹਨਾਂ ਸਾਡਾ ਮਤਲਬ ਮਿਹਨਤਾਨਾ ਨਹੀਂ ਦਿੱਤਾ ਜਾਂਦਾ। ਤੇ ਸਾਡੇ ਕੰਪਨੀਆਂ ਲੁੱਟ ਖਸੁੱਟ ਕਰਦੀਆਂ ਨੇ, ਕਾਰਪੋਰੇਟ ਘਰਾਣੇ ਕਰਦੇ ਆ, ਸਰਕਾਰਾਂ ਮਿਲ ਕੇ, ਮਤਲਬ ਜਿੰਨਾ ਕਿ ਸਾਡਾ ਵੀ ਬਣਦਾ ਸਾਨੂੰ ਪੂਰਾ ਨਹੀਂ ਦਿੱਤਾ ਜਾਂਦਾ। ਉਸ ਲਈ ਅਸੀਂ ਬੈਠੇ ਹੋਏ ਹਾਂ ਵੀ ਅਸੀਂ ਆਪਣੇ ਹੱਕਾਂ ਵਾਸਤੇ ਬੈਠੇ ਹਾਂ ਜੀ। ਸਾਡਾ ਵੀ ਨਹੀਂ ਜੀ ਕਰਦਾ ਕਿ ਅਸੀਂ ਆਪਣੇ ਬੱਚੇ ਛੱਡ ਕੇ, ਮਤਲਬ ਆਪਦਾ ਘਰ-ਬਾਰ ਛੱਡ ਕੇ ਇੱਥੇ ਬੈਠੀਏ। ਦੇਖੋ ਜੀ, ਅੱਜ ਮੇਰੇ ਬੇਟੇ ਦਾ ਪ੍ਰੀ ਬੋਰਡ ਐਗਜ਼ਾਮ ਹੈ, ਪਰ ਫਿਰ ਵੀ ਮੈਂ ਛੱਡ ਕੇ ਬੈਠੀ ਹਾਂ। ਮੈਨੂੰ ਮੇਰੇ ਬੱਚੇ ਦੀ ਪੜ੍ਹਾਈ ਵੀ ਤਾਂ ਬਹੁਤ ਜ਼ਰੂਰੀ ਹੈ ਨਾ ਜੀ। ਪਰ ਸਾਨੂੰ ਆਪਣੇ ਹੱਕਾਂ ਲਈ ਤਾਂ ਲੜਨਾ ਹੀ ਪੈਣਾ। ਅਸੀਂ ਆਪਣੇ ਹੱਕਾਂ ਵਾਸਤੇ ਬੈਠੇ ਹਾਂ। ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਆਪਦੀ ਯੂਨੀਅਨ ਦੇ ਨਾਲ ਆ, ਸਾਡੇ ਪ੍ਰਧਾਨ ਸਾਹਿਬ ਦੇ ਨਾਲ ਆ। ਜਦੋਂ ਸਾਨੂੰ ਕਾਲ ਆਏਗੀ, ਅਸੀਂ ਆਵਾਂਗੇ। ਨਾ ਅਸੀਂ ਇਹਨਾਂ ਤੋਂ ਡਰਦੇ ਹਾਂ ਜੀ।
ਕੀ ਡਿਮਾਂਡ ਹੈ ਤੁਹਾਡੀ?
ਸਾਡੀ ਇਹੀ ਡਿਮਾਂਡ ਹੈ ਵੀ ਸਾਡਾ ਵੀ ਪੂਰਾ ਹੱਕ ਸਾਡਾ ਬਣਦਾ, ਸਾਨੂੰ ਪੂਰੀ ਬਰਾਬਰ ਕੰਮ ਬਰਾਬਰ ਤਨਖਾਹ, ਸਾਡੇ ਜਿਹੜੇ EPF ਵਿੱਚ ਘੁਟਾਲੇ ਹੋਏ ਉਹ, ਤੇ ਜਿਹੜਾ ਸਾਨੂੰ ਆਊਟਸੋਰਸ ਤੋਂ ਕੱਢ ਕੇ ਇਨਸੋਰਸ ਵਿੱਚ ਕੀਤਾ ਜਾਵੇ। ਜਦੋਂ ਸਰਕਾਰ ਆਈ ਸੀ ਮਾਨ ਸਰਕਾਰ, ਤਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਆਊਟਸੋਰਸਿਸ ਬੰਦ ਕਰ ਦਾਂਗੇ, ਤੇ ਜਿਹੜੇ ਮਤਲਬ ਇਹ ਠੇਕੇਦਾਰ ਬੈਠੇ ਹੋਏ ਨੇ, ਮਤਲਬ ਇਹਨਾਂ ਦੇ ਆਪਦੇ ਨੇ, ਮਤਲਬ ਸਰਕਾਰਾਂ ਦੇ ਹੁੰਦੇ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਦਾਂਗੇ। ਪਰ ਇਹਨਾਂ ਨੂੰ 2 ਸਾਲ ਹੋ ਗਏ, ਮਤਲਬ 3 ਸਾਲ ਆਇਆਂ ਨੂੰ, ਤਾਂ ਇਹਨਾਂ ਨੇ ਕੁਝ ਵੀ ਨਹੀਂ ਕੀਤਾ। ਮੈਨੂੰ ਲੱਗਦਾ ਇਹ ਵੀ ਹੁਣ ਰਲ ਹੀ ਗਏ ਹੋਣੇ ਇਹਨਾਂ ਦੇ ਨਾਲ, ਜਿਹੜਾ ਨਹੀਂ ਕਰ ਰਹੇ ਤਾਂ ਵਿੱਚੋਂ ਖਾ ਰਹੇ ਨੇ। ਪਰ ਅਸੀਂ ਕਹਿੰਦੇ ਕਿ ਸਾਨੂੰ ਆਊਟਸੋਰਸ ਤੋਂ ਕੱਢ ਕੇ ਇਨਸੋਰਸ ਕੀਤਾ ਜਾਵੇ, ਜਿਹੜਾ ਵਿਚੋਲਿਆਂ ਨੂੰ ਵਿੱਚੋਂ ਪੈਸਾ ਦਿੱਤਾ ਜਾਂਦਾ ਉਹ ਸਾਨੂੰ ਹੀ ਦਿੱਤਾ ਜਾਵੇ। ਕੋਈ ਵਾਧੂ ਬੋਝ ਵੀ ਨਹੀਂ ਪਊਗਾ ਸਰਕਾਰ ਦੇ ਉੱਤੇ ਇਹਦੇ ਨਾਲ। ਜਿਹੜਾ ਸਾਡਾ ਬਣਦਾ ਸਾਨੂੰ ਉਹ ਦਿੱਤਾ ਜਾਵੇ। ਅਸੀਂ ਇਹਦੇ ਵਾਸਤੇ ਬੈਠੇ ਹਾਂ ਜੀ।
ਜੀ।
Singh, Powercom Outsource Technical Office Worker Association register Punjab ਦਾ ਮੈਂ ਸੂਬਾ ਪ੍ਰਧਾਨ ਹਾਂ ਜੀ।
ਅੱਜ ਇੱਥੇ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਅੱਜ ਇੱਥੋਂ ਪ੍ਰੋਟੈਸਟ ਕੀਤਾ ਗਿਆ ਵਾ, ਜਿਹੜੀਆਂ ਜੀ ਮਾੜੀਆਂ ਸਰਕਾਰਾਂ ਇਹ ਕਹਿ ਕੇ ਆਈਆਂ ਸੀ ਵੀ ਅਸੀਂ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਉਹਨਾਂ ਵੱਲੋਂ ਕੋਈ ਪੱਕੇ ਰੁਜ਼ਗਾਰ ਦਾ ਪ੍ਰਬੰਧ ਹੈ ਨਹੀਂ। ਉਲਟਾ ਜਿਹੜੀਆਂ ਆਊਟਸੋਰਸ ਕੰਪਨੀਆਂ ਲਿਆ ਕੇ ਉਹ ਮੁਲਾਜ਼ਮਾਂ ਦੀ ਲੁੱਟ ਕਰ ਰਹੀਆਂ ਨੇ, ਉਹਦੇ ਵਿਰੁੱਧ 'ਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਾਡੀਆਂ ਤਨਖਾਹਾਂ 'ਚ ਜਿਹੜੇ ਉਹ ਘਪਲੇ ਹੋਏ ਆ, EPS ਘਪਲੇ ਹੋਏ ਆ, ਉੱਤੋਂ ਜੇ ਕੋਈ ਸਾਥੀ ਆਵਾਜ਼ ਚੱਕਦਾ ਤਾਂ ਉਹਨੂੰ ਜਬਰੀ ਕੰਮ ਤੋਂ ਕੱਢ ਰਹੇ ਆ। ਉਹਦੇ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ।
ਕਿਹੜੀ ਥਾਂ ਆਏ ਹੋ?
ਅੱਜ ਅਸੀਂ ਨਿਊ ਅੰਮ੍ਰਿਤਸਰ ਆਏ ਹਾਂ, ਹਰਭਜਨ ਸਿੰਘ ETO ਜੀ ਦੀ ਕੋਠੀ ਦੇ ਘਿਰਾਓ ਕੀਤਾ ਜੀ।
ਕਿਸਾਨ ਜਥੇਬੰਦੀਆਂ?
ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਨੇ ਜੀ, ਪੈਨਸ਼ਨ ਐਸੋਸੀਏਸ਼ਨ ਵੀ ਵਾਲੇ ਵੀਰ ਵੀ ਹੈਗੇ ਨੇ ਸਾਡੇ ਨਾਲ ਜੀ।
ਕਿੰਨੇ ਵਜੇ ਤੋਂ ਬੈਠੇ ਹੋ ਧਰਨੇ ਤੇ?
ਅਸੀਂ ਸਵੇਰੇ 10 ਵਜੇ ਤੋਂ ਬੈਠੇ ਹਾਂ।
ਕੀ ਆਂਦੇ ਨੇ ਹੁਣ, ਕੀ ਆਸ਼ਵਾਸਨ ਮਿਲਿਆ ਜੀ?
ਹੁਣ ਉਹਨਾਂ ਵੱਲੋਂ ਆਸ਼ਵਾਸਨ ਇਹ ਮਿਲਿਆ ਮੰਤਰੀ ਸਾਹਿਬ ਵੱਲੋਂ ਵੀ ਤੁਹਾਡੇ ਬੰਦੇ ਆ ਜਿਹੜੇ ਉਹ ਡਿਊਟੀ ਤੇ ਜੁਆਇਨ ਕਰਾ ਲਏ ਜਾਣਗੇ ਤੇ ਜਿਹੜੀ 10 ਤਰੀਕ ਦੀ ਉਹ ਮੀਟਿੰਗ ਦੇ ਰਹੇ ਆ। ਜਿਹੜਾ 10 ਤਰੀਕ ਦੀ ਮੀਟਿੰਗ ਦਾ ਉਹ ਸਾਡੇ ਕੋਲ ਰਿਟਨ ਚ ਆ ਚੁੱਕਿਆ, ਜਿਹੜੇ ਬੰਦੇ ਜੁਆਇਨਿੰਗ ਦਾ ਉਹ ਹਲੇ ਆ ਰਿਹਾ ਵਾ ਤੇ ਜਿੰਨਾ ਟਾਈਮ ਸਾਡੇ ਕੋਲ ਰਿਟਨ ਚ ਨਹੀਂ ਆਉਂਦਾ, ਓਨਾ ਟਾਈਮ ਜਿਹੜਾ ਧਰਨਾ ਨਿਰੰਤਰ ਜਾਰੀ ਰਹੂਗਾ।
ਪਰ ਇਹ ਸਰਕਾਰ ਦਾ ਨਹੀਂ ਕਿ ਧਰਨੇ ਲਾਉਣ ਦੀ ਲੋੜ ਨਹੀਂ ਪਏਗੀ, ਧਰਨੇ ਲਾਉਣੇ ਪੈ
ਇਹ ਸਰਕਾਰ ਤਾਂ ਸੀਐਮ ਸਾਹਿਬ ਦੇਖੋ ਇਹ ਕਹਿੰਦੇ ਸੀ ਵੀ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ, ਅਸੀਂ ਹਰਾ ਪੈਨ ਚਲਾਵਾਂਗੇ। ਇਹ ਸਾਰਾ ਕੁਝ ਹੀ ਉਹਨਾਂ ਦੇ ਉਲਟ ਹੋਇਆ ਵਾ। ਇੱਥੇ ਤੁਸੀਂ ਅੱਜ ਦੇਖ ਲਓ, ਸਾਰੇ ਮੁਲਾਜ਼ਮ ਦੁਖੀ ਆ, ਇਹਨਾਂ ਖਿਲਾਫ ਧਰਨੇ ਲੱਗ ਰਹੇ ਆ। ਕੋਈ ਇਹਨਾਂ ਦੇ ਆਪਦੀ ਗੱਲ ਦੀ ਜਿਹੜੀ ਉਹ ਪੂਰਤੀ ਨਹੀਂ ਚੜਾਈ ਤੇ ਇਸ ਕਰਕੇ ਅਸੀਂ ਬਹੁਤ ਦੁਖੀ ਆ।
ਹੁਣ ਜੇ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤਾਂ?
ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਜੀ ਧਰਨਾ ਨਿਰੰਤਰ ਜਾਰੀ ਰਹੂਗਾ।
Aone punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।